Waheguru ji ਕੀ ਫਤਿਹ। ਖਾਲਸਾ ਪ੍ਰਚਾਰ ਮਿਸ਼ਨ YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੀ ਹੈ, Khalsa mission public school free education centre ਦੀ ਸੇਵਾ ਗੁਰੂ ਸਾਹਿਬ ਲੈ ਰਹੇ ਨੇ। ਆਪ ਸੰਗਤਾਂ ਦੇ ਸਹਿਯੋਗ ਸਦਕਾ ਹੀ ਇਹ ਸੇਵਾ ਚੱਲ ਰਹੀ ਹੈ ਤੇ ਜਿਨ੍ਹਾਂ ਦੇ ਸਹਿਯੋਗ ਸਦਕਾ ਚੱਲ ਰਹੀ ਹੈ, ਅਸੀਂ ਅਕਸਰ ਕਹਿੰਦੇ ਰਹਿੰਦੇ ਹਾਂ ਵੀ ਆਓ ਭਾਈ, ਸਕੂਲ ਦੇ ਵਿੱਚ ਆ ਕੇ ਇੱਕ ਵਾਰੀ ਦਰਸ਼ਨ ਕਰੋ, ਬੱਚਿਆਂ ਨੂੰ ਮਿਲੋ, ਸਾਨੂੰ ਮਿਲੋ, ਦੱਸੋ ਸਾਨੂੰ ਕੋਈ ਸਾਡੇ ਅੰਦਰ ਕਮੀ ਪੇਸ਼ੀ ਹੈ। ਤੇ ਜਿਵੇਂ ਵੀ ਚਲੋ ਆਸ਼ੀਰਵਾਦ ਸਾਨੂੰ ਮਿਲਦਾ ਜਦੋਂ ਵੀ ਕੋਈ ਫੈਮਿਲੀ ਸਾਡੇ ਕੋਲ ਆਉਂਦੀ ਹੈ। ਜਿਵੇਂ ਕਿ ਅਕਸਰ ਮੈਂ ਸਟੇਜਾਂ ਤੋਂ ਵੀ ਬੇਨਤੀ ਕਰਦਾ ਹੁੰਦਾ ਕਿ ਆਪਾਂ ਬੱਚਿਆਂ ਦੇ ਜਨਮ ਦਿਨ ਹੈ, ਐਸੇ ਬੱਚਿਆਂ ਨਾਲ ਮਲਾ- ਮਨਾਇਆ ਕਰੀਏ ਜਿਹੜੇ ਕਿ ਬੱਚੇ ਲੋੜਵੰਦ ਹੈ। ਅਕਸਰ ਅਸੀਂ ਹੋਟਲਾਂ ਦੇ ਵਿੱਚ ਜਾ ਕੇ ਤੇ ਬਾਹਰ ਜਾ ਕੇ ਪਾਰਟੀਆਂ ਕਰਦੇ ਹਾਂ, ਸਮਾਂ ਵੀ ਖਰਾਬ ਕਰਦੇ ਹਾਂ, ਪੈਸਾ ਵੀ ਖਰਾਬ ਕਰਦੇ ਹਾਂ ਤੇ ਬੱਚਿਆਂ ਨੂੰ ਕੋਈ ਬਹੁਤੀ ਸੇਧ ਵੀ ਨਹੀਂ ਮਿਲਦੀ। ਤੇ ਮੈਂ ਕਹਿੰਦਾ ਹੁੰਦਾ ਗੁਰਮਤਿ ਦਾ ਜਿਹੜਾ ਸਾਡਾ ਕੰਸੈਪਟ ਹੈ, ਉਹ ਇਦਾਂ ਹੀ ਆਪਣਾ ਜਨਮ ਦਿਨ ਜਦੋਂ ਅਸੀਂ ਮਨਾਵਾਂਗੇ, ਬੱਚਿਆਂ ਦਾ ਜਨਮ ਦਿਨ ਮਨਾਵਾਂਗੇ, ਸਾਡੇ ਬੱਚਿਆਂ ਨੂੰ ਪਤਾ ਲੱਗੇਗਾ ਵੀ ਜੋ ਕੁਝ ਫੈਸਿਲਿਟੀ ਸਾਨੂੰ ਮਿਲ ਰਹੀਆਂ, ਜੋ ਅਸੀਂ ਘਰ ਦੇ ਵਿੱਚ ਜਿੱਦਾਂ ਅਸੀਂ ਪੜ੍ਹ ਰਹੇ ਹਾਂ, ਲਿਖ ਰਹੇ ਹਾਂ, ਵਿਚਰ ਰਹੇ ਹਾਂ ਸਮਾਜ ਦੇ ਵਿੱਚ, ਤੇ ਬਹੁਤ ਸਾਰੇ ਬੱਚੇ ਐਸੇ ਵੀ ਹੈ ਨੇ ਵੀ ਜਿਨ੍ਹਾਂ ਨੂੰ ਇਹ ਕੁਝ ਨਹੀਂ ਮਿਲਦਾ। ਸੋ ਐਸਾ ਹੀ ਅੱਜ ਇੱਕ ਮਾਹੌਲ ਬਣਿਆ ਜੀ, ਸਾਡੇ ਕੋਲ ਪਰਿਵਾਰ ਪਹੁੰਚਿਆ ਹੈ। ਅਹ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਤੀ ਪਵਿੱਤਰ ਕੌਰ ਜੀ ਸਾਡੇ ਕੋਲ, ਇਹ ਪਵਿੱਤਰ ਕੌਰ ਹੀ ਨਾਮ ਹੈ ਤੁਹਾਡਾ? ਹਾਂ। ਸ਼੍ਰੀਮਤੀ ਪਵਿੱਤਰ ਕੌਰ ਜੀ ਸਾਡੇ ਕੋਲ ਅੱਜ ਸਪੈਸ਼ਲ ਪਹੁੰਚੇ ਨੇ ਤੇ ਇਹਨਾਂ ਦੀ ਬੱਚੀ ਦਾ, ਬੇਟੀ ਦਾ ਜਨਮ ਦਿਨ, ਬੱਚੀ ਰਬਾਣੀਜੋਤ ਕੌਰ, ਤੁਸੀਂ ਦੇਖ ਰਹੇ ਹੋ ਗੋਦੀ 'ਚ ਬੈਠੀ ਹੈ। ਤੇ ਇਹ ਪਰਿਵਾਰ ਪਿਛਲੇ ਚਾਰ ਪੰਜ ਸਾਲਾਂ ਤੋਂ ਇਸ ਖਾਲਸਾ ਪ੍ਰਚਾਰ ਮਿਸ਼ਨ ਦੇ ਨਾਲ ਜੁੜੇ ਹੋਏ ਨੇ ਤੇ ਅੱਜ ਸਮਾਂ ਮਿਲਿਆ। ਚਲੋ ਗੁਰੂ ਸਾਹਿਬ ਦੀ ਕਹਿੰਦੇ ਨਾ ਦੇਰ ਆਏ ਦਰੁਸਤ ਆਏ, ਕਹਿੰਦੇ ਤਾਂ ਅਸੀਂ ਸਾਰਿਆਂ ਨੂੰ ਰਹਿੰਦੇ ਹਾਂ ਵੀ ਆਓ ਜ਼ਰੂਰ ਇੱਕ ਵਾਰੀ ਆ ਕੇ ਦਰਸ਼ਨ ਦਿਓ, ਮਿਲੋ, ਦੇਖੋ ਆ ਕੇ। ਤੇ ਅੱਜ ਇਹ ਪਰਿਵਾਰ ਸਾਡੇ ਕੋਲ ਆਇਆ ਤੇ ਬੱਚਿਆਂ ਨਾਲ, ਇਸ ਬੱਚੀ ਦਾ ਪਹਿਲਾ ਜਨਮ ਦਿਨ ਸੀ, ਅੱਜ ਆਪਾਂ ਉਹ ਬੱਚਿਆਂ ਨਾਲ ਸੈਲੀਬ੍ਰੇਟ ਕੀਤਾ ਤੇ ਸਾਰੀ ਵੀਡੀਓ ਆਪ ਜੀ ਨੂੰ ਦਿਖਾਵਾਂਗੇ ਕਿ ਕਿੱਦਾਂ ਬੱਚਿਆਂ ਨੇ ਅਰਦਾਸ ਵੀ ਕੀਤੀ ਹੈ ਬੱਚੀ ਦੀ ਚੜ੍ਹਦੀ ਕਲਾ ਦੇ ਲਈ। ਸੋ ਬਹੁਤ ਬਹੁਤ ਧੰਨਵਾਦ ਅਸੀਂ ਖਾਲਸਾ ਪ੍ਰਚਾਰ ਮਿਸ਼ਨ ਵੱਲੋਂ, ਸਾਰੇ ਸਟਾਫ ਵੱਲੋਂ, ਸਾਰੀ ਸਾਡੀ ਟੀਮ ਵੱਲੋਂ ਇਸ ਪਰਿਵਾਰ ਦਾ ਕਰਦੇ ਹਾਂ ਤੇ ਗੁਰੂ ਸਾਹਿਬ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਇਸ ਪਰਿਵਾਰ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ, ਇਸੇ ਤਰ੍ਹਾਂ ਇਹ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਦੇ ਰਹਿਣ। ਸੋ ਬੇਨਤੀ ਕਰਾਂਗਾ ਆਪ ਜੀ ਵੀ ਕੁਛ ਸਾਡੇ ਦਰਸ਼ਕਾਂ ਨੂੰ ਦੱਸੋ ਜੀ ਸਕੂਲ ਬਾਰੇ, ਕਿਵੇਂ ਲੱਗਿਆ ਤੁਹਾਨੂੰ ਇੱਥੇ ਆ ਕੇ?
ਸਾਨੂੰ ਇੱਥੇ ਆ ਕੇ ਬਹੁਤ ਅੱਛਾ ਲੱਗਾ ਹੈ, ਬਹੁਤ ਹੀ ਜ਼ਿਆਦਾ ਅੱਛਾ ਲੱਗਾ। ਅਸੀਂ ਸੋਚ ਰਹੇ ਹਾਂ ਕਿ ਅਸੀਂ ਹੁਣ ਤੱਕ ਇੱਥੇ ਆ ਕਿਉਂ ਨਹੀਂ ਪਾਏ, ਤੇ ਨੈਕਸਟ ਟਾਈਮ ਤੋਂ ਇਹੀ ਹੋਏਗਾ ਵੀ ਅਸੀਂ ਆਪਣੇ ਬੱਚਿਆਂ ਦੇ ਜਾਂ ਆਪਣੇ ਕੋਈ ਵੀ ਅੱਛੇ ਕੰਮ ਇੱਥੇ ਆ ਕੇ ਕਰੀਏ, ਬੱਚਿਆਂ ਦੇ ਜਨਮਦਿਨ ਇੱਥੇ ਹੀ ਮਨਾਈਏ। ਤੇ ਅਸੀਂ ਬੱਚਿਆਂ ਲਈ ਬਹੁਤ ਦੁਆਵਾਂ ਦਿੰਦੇ ਹਾਂ ਕਿ ਉਹ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ, ਤੁਸੀਂ ਸਮਾਂ ਕੱਢ ਕੇ ਸਾਡੇ ਸਕੂਲ ਚ ਆਏ। ਤੁਹਾਡਾ ਸਕੂਲ ਆ, ਸਾਡਾ ਕਾਹਦਾ, ਤੁਹਾਡੀਆਂ ਅਸੀਸਾਂ ਨਾਲ ਹੀ ਤਾਂ ਚੱਲ ਰਿਹਾ।
ਸਾਨੂੰ
ਸਾਡੀ ਤਾਂ ਸੇਵਾ ਲੱਗੀ ਹੈ, ਗੁਰੂ ਸਾਹਿਬ ਨੇ ਸਾਨੂੰ ਸੇਵਾ ਦਿੱਤੀ ਹੈ ਤੇ ਉਹ ਆਪਾਂ ਕਰ ਰਹੇ ਹਾਂ।
ਬਾਕੀ ਸੰਗਤਾਂ ਦਾ ਹੀ ਹੈ ਜੀ ਸਭ ਕੁਝ। ਤੇ ਸਾਰਿਆਂ ਨੂੰ ਅੱਗੋਂ ਵੀ ਬੇਨਤੀ ਹੈ ਵੀ ਘੱਟੋ ਘੱਟ ਇੱਕ ਵਾਰੀ ਜ਼ਰੂਰ ਆਪ ਜੀ ਇਸ ਸਕੂਲ ਦੇ ਵਿੱਚ ਆ ਕੇ ਇੱਕ ਵਾਰੀ ਦੇਖ ਕੇ ਜ਼ਰੂਰ ਜਾਓ, ਤਾਂ ਕਿ ਤੁਹਾਨੂੰ ਵੀ ਤਸੱਲੀ ਹੋ ਸਕੇ ਵੀ ਸਾਡਾ ਦਿੱਤਾ ਦਸਵੰਧ ਹੈ ਜਿਹੜਾ ਕਿੱਥੇ ਵਰਤਿਆ ਜਾ ਰਿਹਾ ਤੇ ਕਿਵੇਂ ਵਰਤਿਆ ਜਾ ਰਿਹਾ। ਸੋ ਮਹਾਰਾਜ ਜੀ ਬਖਸ਼ਿਸ਼ ਕਰਨ ਜੀ। ਸਾਰਿਆਂ ਦਾ ਧੰਨਵਾਦ। ਆਸ ਕਰਦੇ ਹਾਂ ਅੱਜ ਦੀ ਵੀਡੀਓ ਆਪ ਜੀ ਨੂੰ ਜ਼ਰੂਰ ਪਸੰਦ ਆਏਗੀ ਤੇ ਜ਼ਰੂਰ ਆਪ ਜੀ ਲਾਈਕ ਕਰਿਓ, ਕਮੈਂਟਸ ਕਰਿਓ ਤੇ ਸ਼ੇਅਰ ਕਰਿਓ। ਸੋ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਕੀ ਹੈ? ਰਬਾਣੀ ਕੌਰ ਦਾ ਬਰਥਡੇ ਹੈ। ਪਹਿਲਾਂ ਤਾਂ ਬਰਥਡੇ ਵਿਸ਼ ਕਰੋ। Happy birthday, happy birthday. ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਉਚੇਚੇ ਤੌਰ ਤੇ ਪਰਿਵਾਰ ਸਾਡੇ ਕੋਲ ਪਹੁੰਚੇ ਹੈ, ਮਾਤਾ ਪਵਿੱਤਰ ਕੌਰ ਜੀ, ਉਹਨਾਂ ਦੇ ਬੱਚੇ ਤੇ ਬੇਟੀ ਦਾ ਅੱਜ ਪਹਿਲਾ ਜਨਮ ਦਿਨ ਹੈ ਤੇ ਆਪਾਂ ਵਧਾਈਆਂ ਸਾਰਿਆਂ ਨੇ ਦਿੱਤੀਆਂ। ਦਾਸ ਵੱਲੋਂ ਵੀ ਸਾਰੇ ਪਰਿਵਾਰ ਨੂੰ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਤੇ ਆਪਾਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਪਹਿਲਾਂ ਆਪਾਂ ਅਰਦਾਸ ਕਰਾਂਗੇ ਬੱਚੀ ਦੀ ਚੜ੍ਹਦੀ ਕਲਾ ਦੇ ਲਈ, ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ। ਤੇ ਚਲੋ ਬੱਚਿਆਂ ਨੂੰ
ਨਹੀਂ ਨਹੀਂ
ਅਰਦਾਸ ਆਪਾਂ ਕਰਾਂਗੇ।
ਹਮ।
ਮਹਾਰਾਜ ਕਿਰਪਾ ਕਰਨਾ। ਆਪਾਂ ਆਪ ਜੀ ਨੇ ਬੱਚੇ, ਸਾਰੇ ਬੱਚਿਆਂ ਨੇ ਆਪਣੇ ਦਿਲ ਦੇ ਵਿੱਚ ਬੱਚੀ ਰਬਾਣੀ ਕੌਰ ਦੀ, ਆਹੀ ਨਾਮ ਹੈ?
ਰਬਾਣੀਜੋਤ ਕੌਰ।
ਰਬਾਣੀਜੋਤ ਕੌਰ ਦੀ ਦੇਹ ਅਰੋਗਤਾ ਦੀ ਅਰਦਾਸ ਕਰਨੀ ਹੈ, ਠੀਕ ਹੈ? ਥੋੜੀ ਜਿਹੀ ਢਿੱਲੀ ਹੈ ਬੱਚੀ ਤੇ ਆਪਾਂ ਸਾਰਿਆਂ ਨੇ ਰਲ ਕੇ ਅਰਦਾਸ ਕਰਨੀ ਹੈ ਕਿ ਗੁਰੂ ਸਾਹਿਬ ਬੱਚੀ ਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਤੇ ਅੱਜ ਔਰ ਇਸ ਦੀ ਵੱਡੀ ਭੈਣ ਸੁਰਬਾਣੀ ਜੋਤ ਕੌਰ ਹੈ ਨਾ, ਇਹ ਵੀ ਸਪੈਸ਼ਲ ਤੁਹਾਨੂੰ ਮਿਲਣ ਆਈ ਹੈ। ਕਹਿੰਦੀ ਮੈਨੂੰ ਜਿਸ ਦਿਨ ਛੁੱਟੀ ਹੋਏਗੀ ਆਪਾਂ ਉਦੋਂ ਹੀ ਜਾਣਾ ਹੈ। ਤੇ ਗੁਰੂ ਸਾਹਿਬ ਕਿਰਪਾ ਕਰਨ। ਪਹਿਲਾਂ ਆਪਾਂ ਸਾਰੇ ਅਰਦਾਸ ਕਰਾਂਗੇ। ਸਾਰੇ ਬੱਚੇ ਖੜੇ ਹੋਵੋ ਜੀ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਇ ਸਹਾਇ, ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੇ ਹਰਿ ਨੌ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਦੇ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੋਹਾਈਆਂ ਚ ਰੱਖੜੀਆਂ ਤੇ ਚੜੇ ਆਰੇ ਗੁਰਦੁਆਰਿਆਂ ਗੁਰਧਾਮਾਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸ੍ਰੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਾਵੇ ਚਿਤਾਵਨ ਕਾ ਸਦਕਾ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਓ ਕੇ ਮਾਣ ਸਤਿਗੁਰੂ, ਨਿਤਾਣਿਓ ਕੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਕੇ ਅਰਦਾਸ ਬੇਨਤੀ ਹੈ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ ਨਾਮ ਜਪੋ ਹਰ ਰੰਗ। ਪਾਤਸ਼ਾਹ ਜੀਓ, ਆਪ ਜੀ ਨੇ ਅਪਾਰ ਕਿਰਪਾ ਬਖਸ਼ਿਸ਼ ਕੀਤੀ ਸਤਿਗੁਰੂ, ਆਪ ਜੀ ਦੇ ਦਰ ਘਰ ਦੇ ਸੇਵਕ ਮਾਤਾ ਪਵਿੱਤਰਪਾਲ ਪਵਿੱਤਰ ਕੌਰ ਜੀ, ਸਮੂਹ ਪਰਿਵਾਰ ਪਾਤਸ਼ਾਹ ਜੀ ਆਪ ਜੀ ਦਾ ਓਟ ਆਸਰਾ ਲੈ ਕਰਕੇ ਪਾਤਸ਼ਾਹ ਜੀਓ ਆਪਣੀ ਬੱਚੀ ਰਬਾਣੀਜੋਤ ਕੌਰ ਦੇ ਪਹਿਲੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਪਾਤਸ਼ਾਹ ਜੀਓ ਆਪ ਜੀ ਦੇ ਚਰਨਾਂ ਦਾ ਓਟ ਆਸਰਾ ਲੈ ਕਰਕੇ ਸਤਿਗੁਰੂ ਜੀ Khalsa mission public school free education centre ਵਿਖੇ ਬੱਚਿਆਂ ਦੀ ਸੇਵਾ ਲਈ ਪਹੁੰਚੇ ਹਨ। ਪਾਤਸ਼ਾਹ ਜੀਓ, ਆਪ ਕਿਰਪਾ ਕਰਨਾ, ਸੇਵਕਾਂ ਦੀ ਹਾਜ਼ਰੀ ਪ੍ਰਵਾਨ ਕਰਨੀ, ਸੇਵਕਾਂ ਦੀ ਸੇਵਾ ਥਾਏ ਪਾਉਣੀ ਪਾਤਸ਼ਾਹ, ਰਹਿਮਤ ਕਰਨੀ ਪਾਤਸ਼ਾਹ, ਬੱਚੀ ਰਬਾਣੀ ਕੌਰ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣਾ ਪਾਤਸ਼ਾਹ ਜੀ, ਆਪਣੇ ਚਰਨਾਂ ਦਾ ਪਿਆਰ ਬਖਸ਼ਣਾ, ਦੇਹ ਅਰੋਗਤਾ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨੀ ਸਤਿਗੁਰੂ ਜੀ। ਤੁਮੇ ਛਾੜ ਕੋਈ ਅਵਰ ਨਾ ਧਿਆਉ, ਜੋ ਬਰ ਚਾਹੂੰ ਸੋ ਤੁਮ ਤੇ ਪਾਉ। ਦਾਤਾ ਜੀ, ਆਪ ਕਿਰਪਾ ਕਰਨਾ, ਬੱਚੀ ਨੂੰ ਦੇਹ ਅਰੋਗਤਾ ਤੰਦਰੁਸਤੀ ਬਖਸ਼ਣਾ ਸਤਿਗੁਰੂ ਜੀ, ਦੀਰਘ ਆਯੂ ਬਖਸ਼ਿਸ਼ ਕਰਨੀ ਮਹਾਰਾਜ, ਗੁਰਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਪਾਤਸ਼ਾਹ, ਆਪ ਰਹਿਮਤ ਕਰਨੀ ਸਤਿਗੁਰੂ ਜੀ। ਪਰਿਵਾਰ ਵੱਲੋਂ ਬੱਚਿਆਂ ਦੀ ਸੇਵਾ ਕਰਦੇ ਬੇਅੰਤ ਸਮਾਂ ਪਾਤਸ਼ਾਹ ਆਪ ਜੀ ਦੀ ਸੇਵਾ ਦੇ ਵਿੱਚ ਹਨ। ਕਿਰਪਾ ਕਰਨਾ ਸਤਿਗੁਰੂ ਜੀ, ਇਸੇ ਤਰ੍ਹਾਂ ਅੱਗੋਂ ਵੀ ਸੇਵਾ ਦੇ ਨਾਲ ਜੋੜ ਕੇ ਰੱਖਣਾ ਮਹਾਰਾਜ, ਚੜ੍ਹਦੀ ਕਲਾ ਨਾਮ ਦੀਆਂ ਦਾਤਾਂ ਉਟਾਸਰੇ ਬਖਸ਼ਣੇ ਸਤਿਗੁਰੂ ਜੀ। ਸਮੂਹ ਸਟਾਫ ਦੇ, ਸਮੂਹ ਬੱਚਿਆਂ ਦੇ, ਸਕੂਲ ਦੇ ਬੱਚਿਆਂ ਦੇ ਅਰਦਾਸ ਬੇਨਤੀ ਸਦਕਾ ਪਾਤਸ਼ਾਹ ਜੀ ਆਪ ਕਿਰਪਾ ਕਰਨਾ, ਬੱਚੀ ਨੂੰ ਦੇਹ ਅਰੋਗਤਾ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕਰਨੀ, ਪਰਿਵਾਰ ਨੂੰ ਖੁਸ਼ੀਆਂ ਦੇ ਖੇੜੇ ਬਖਸ਼ਿਸ਼ ਕਰਨੇ ਸਤਿਗੁਰੂ ਜੀ। ਬੱਚਿਆਂ ਲਈ ਪਰਿਵਾਰ ਵੱਲੋਂ ਪ੍ਰਸ਼ਾਦ ਹਾਜ਼ਰ ਹੋਏ ਹਨ, ਪ੍ਰਵਾਨ ਕਰ ਲੈਣੇ ਸਤਿਗੁਰੂ, ਅੰਗੀਕਾਰ ਕਰਨੇ, ਚੜ੍ਹਦੀ ਕਲਾ ਨਾਮ ਦੀ ਦਾਤ ਬਖਸ਼ਣੀ। ਲੋ ਆਗਿਆ ਸੁਖ ਹੋਵੇ ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਕਲਾਸ ਲੈ ਕੇ ਗਿਆ ਮੈਂ ਤੇ ਬੱਚਿਆਂ ਨੂੰ ਪੁੱਛਿਆ ਮੈਂ ਕੌਣ ਹੈ, ਕਹਿੰਦੇ ਛੋਟੇ ਸਰ ਜੀ ਹੈ। ਮਤਲਬ ਬੱਚਿਆਂ ਨੇ ਖਿਤਾਬ ਦੇ ਦਿੱਤਾ ਹੈ, ਬੱਚਿਆਂ ਨੇ ਆਸ਼ੀਰਵਾਦ ਦੇ ਦਿੱਤਾ ਆਪਣੇ ਵੱਲੋਂ। ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਿਸ਼ ਕਰਨਗੇ, ਮਹਾਰਾਜ ਨੇ ਕਿਰਪਾ ਕਰਨੀ ਹੈ, ਬੜਿਆਂ ਨੂੰ ਉਹਨਾਂ ਨੇ ਭਾਗ ਲਾਣੇ ਨੇ। ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਸਾਡੀ ਅਰਜ਼ੋਈ ਉਹਨਾਂ ਦੇ ਚਰਨਾਂ 'ਚ ਜਾ ਲੱਗੇ, ਬੱਚਿਆਂ ਦੀ ਅਰਜ਼ੋਈ ਲੱਗੇ ਤੇ ਬੱਚਿਆਂ ਨੂੰ ਤੰਦਰੁਸਤੀ ਬਖਸ਼ਿਸ਼ ਕਰਨ, ਗੁਰੂ ਸਾਹਿਬ ਮਿਹਰ ਕਰਨ। ਤੇ ਤੁਸੀਂ ਵੀ ਆਪਣਾ ਇਸੇ ਤਰ੍ਹਾਂ ਆਸ਼ੀਰਵਾਦ ਬੱਚਿਆਂ ਨੂੰ ਦਿੰਦੇ ਰਿਹਾ ਜੇ।
ਬਹੁਤ ਖੁਸ਼ੀ ਹੋਈ ਸਾਡੇ ਤੁਸੀਂ ਬੱਚਿਆਂ ਦੇ ਇੱਥੇ ਸਥਾਨ ਤੇ ਆਏ ਹੋ ਖਾਲਸਾ ਮਿਸ਼ਨ ਸਕੂਲ ਦੇ ਵਿੱਚ। ਸੋ ਭਾਈ ਸਾਹਿਬ ਜੀ ਹੁਣ ਥੋੜ੍ਹੇ ਜਿਹੇ ਸਰੋਪਾ ਦੀ ਭੇਟ ਕਰਨਗੇ ਆਪ ਜੀ ਨੂੰ, ਬੱਚੇ ਨੂੰ ਸਰੋਪਾ ਪਾਇਆ ਜਾਏਗਾ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੇਟਾ, ਇੱਕ ਜੈਕਾਰਾ ਹੋਰ ਛੱਡੋ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਪੰਜ ਪੂਰੇ ਕਰੋ, ਕਿੰਨੇ?
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani. Happy birthday.
Rabani. Very good, dear Rabani. Dear
ਬਹੁਤ ਅੱਛਾ।
Thank you. Thank you. God bless you all of you.
ਅੱਛਾ।
ਸਾਰਿਆਂ ਨੂੰ ਅੱਗੋਂ ਵੀ ਬੇਨਤੀ ਹੈ ਵੀ ਘੱਟੋ ਘੱਟ ਇੱਕ ਵਾਰੀ ਜ਼ਰੂਰ ਆਪ ਜੀ ਇਸ ਸਕੂਲ ਦੇ ਵਿੱਚ ਆ ਕੇ ਇੱਕ ਵਾਰੀ ਦੇਖ ਕੇ ਜ਼ਰੂਰ ਜਾਓ, ਤਾਂ ਕਿ ਤੁਹਾਨੂੰ ਵੀ ਤਸੱਲੀ ਹੋ ਸਕੇ ਵੀ ਸਾਡਾ ਦਿੱਤਾ ਦਸਵੰਧ ਹੈ ਜਿਹੜਾ ਕਿੱਥੇ ਵਰਤਿਆ ਜਾ ਰਿਹਾ ਤੇ ਕਿਵੇਂ ਵਰਤਿਆ ਜਾ ਰਿਹਾ। ਸੋ ਮਹਾਰਾਜ ਜੀ ਬਖਸ਼ਿਸ਼ ਕਰਨ ਦੀ। ਸਾਰਿਆਂ ਦਾ ਧੰਨਵਾਦ। ਆਸ ਕਰਦੇ ਹਾਂ ਅੱਜ ਦੀ ਵੀਡੀਓ ਆਪ ਜੀ ਨੂੰ ਜ਼ਰੂਰ ਪਸੰਦ ਆਏਗੀ ਤੇ ਜ਼ਰੂਰ ਆਪ ਜੀ ਲਾਈਕ ਕਰਿਓ, ਕਮੈਂਟਸ ਕਰਿਓ ਤੇ ਸ਼ੇਅਰ ਕਰਿਓ। ਸੋ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।